ਮਾਤਾ ਰਾਣੀ ਦੇ ਝੰਡਿਆਂ ਦੀ 25ਵੀਂ ਸਾਲਾਨਾ ਨਗਰ ਫੇਰੀ ਦਾ ਆਯੋਜਨ ਸੰਸਥਾ ਦੇ ਆਗੂ ਜੋਗਿੰਦਰ ਕਾਕਾ ਦੀ ਅਗਵਾਈ ਵਿੱਚ ਕੀਤਾ ਗਿਆ। ਇਹ ਸੋਭਾ ਯਾਤਰਾ ਭੁੱਚੋ ਮੰਡੀ ਸਥਿਤ ਮਾਤਾ chintpurni ਮੰਦਰ ਤੋਂ ਸ਼ੁਰੂ ਕਰਕੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੀ ਹੋਈ ਮੰਦਰ ਵਿਖੇ ਆ ਕੇ ਸਮਾਪਤ ਹੋਈ। ਸੋਭਾ ਯਾਤਰਾ ਦੌਰਾਨ ਵੱਡੀ ਗਿਣਤੀ ਵਿੱਚ ਔਰਤਾਂ ਨੇ ਝੰਡੇ ਚੁੱਕੇ ਹੋਏ ਸਨ। ਇਸ ਮੌਕੇ ਮਾਤਾ ਰਾਣੀ ਦੇ ਭਗਤਾਂ ਵੱਲੋਂ ਥਾਂ-ਥਾਂ ਸਵਾਗਤੀ ਗੇਟ ਅਤੇ ਭੰਡਾਰੇ ਲਗਾਏ ਗਏ ਸਨ। ਰਾਮਪੁਰਾਫੂਲ ਤੋਂ ਹੈਪੀ ਕੁਮਾਰ ਦੀ ਰਿਪੋਰਟ।
ਇਹ ਸਾਡੇ ਝੰਡਿਆਂ ਦੀ ਸ਼ੋਭਾ ਯਾਤਰਾ ਹਰ ਸਾਲ ਮਾਘ ਦੀ ਸੰਗਰਾਂਦ ਨੂੰ 14 ਜਨਵਰੀ ਨੂੰ ਸਾਰੀ ਭੁੱਚੋ ਮੰਡੀ ਵਿੱਚ ਨਗਰ ਕੀਰਤਨ ਕਰਦੀ ਹੋਈ ਸ਼ਾਮ ਨੂੰ chintpurni ਮੰਦਿਰ ਵਿੱਚ ਜਾ ਕੇ ਪਹੁੰਚੇਗੀ। ਇਹੀ ਸਜੀਆਂ ਸਜਾਈਆਂ ਧਵਜਾ 18 ਜਨਵਰੀ ਦਿਨ ਸ਼ਨੀਵਾਰ ਨੂੰ ਸਵੇਰ 6 ਵਜੇ ਰਵਾਨਾ ਹੋਣਗੀ। ਇਹ chintpurni Himachal Pradesh ਵਿੱਚ ਜਾ ਕੇ ਮਾਂ ਦਾ ਜਾਗਰਣ ਕਰਾਂਗੇ। 19 ਤਰੀਕ ਨੂੰ ਸਵੇਰ ਇਹੀ ਸਜੀਆਂ ਸਜਾਈਆਂ ਧਵਜਾ ਮਾਂ chintpurni Himachal Pradesh ਜਾ ਕੇ ਝੰਡੇ ਚੜਾਵਾਂਗੇ।
ਮੈਂ ਜੀ ਜੋਗਿੰਦਰ ਕਾਕਾ, ਸੰਸਥਾਪਕ ਸ਼੍ਰੀ ਛਿੰਨਮਸਤਕਾ ਧਾਮ ਮੰਦਰ ਮਾਤਾ chintpurni ਭੁੱਚੋ ਕੈਂਚੀਆਂ। ਅੱਜ ਜੋ ਅਸੀਂ ਇਹ 24ਵੀਂ ਵਿਸ਼ਾਲ ਝੰਡਾ ਯਾਤਰਾ ਮਾਂ chintpurni ਦਰਬਾਰ ਵਾਸਤੇ ਕੱਢ ਰਹੇ ਹਾਂ। 18 ਤਰੀਕ ਨੂੰ ਅਸੀਂ chintpurni ਦਰਬਾਰ ਜਾ ਕੇ ਮਾਈ ਦਾ ਵਿਸ਼ਾਲ ਜਾਗਰਣ ਕਰਾਂਗੇ। ਇਹ 25ਵਾਂ ਵਿਸ਼ਾਲ ਜਾਗਰਣ ਹੈ। ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ, ਮੰਡੀ ਦੀ ਸੁੱਖ ਸ਼ਾਂਤੀ ਵਾਸਤੇ ਇਹ ਪ੍ਰੋਗਰਾਮ ਹਰ ਸਾਲ ਹੁੰਦਾ ਹੈ। ਬੜੀ ਧੂਮਧਾਮ ਨਾਲ ਸਾਰੇ ਭਗਤ ਇਲਾਕਾ ਨਿਵਾਸੀ ਇਹਦੇ ਵਿੱਚ ਹਿੱਸਾ ਲੈਂਦੇ ਨੇ ਤੇ 18 ਤਰੀਕ ਨੂੰ ਸਵੇਰੇ ਅਸੀਂ 6 ਵਜੇ ਮਾਈ ਦੇ ਝੰਡਿਆਂ ਨੂੰ ਲੈ ਕੇ chintpurni ਦਰਬਾਰ ਜਾਵਾਂਗੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਕੇ ਭੁੱਚੋ ਮੰਡੀ ਵਾਲਿਆਂ ਦੀ ਧਰਮਸ਼ਾਲਾ ਦੇ ਵਿੱਚ ਜਾ ਕੇ ਵਿਸ਼ਾਲ ਜਾਗਰਣ ਕਰਾਂਗੇ। 19 ਤਰੀਕ ਨੂੰ ਇਹ ਸਜੀਆਂ ਸਜਾਈਆਂ ਧਵਜਾਂ ਮਾਈ ਦੇ ਦਰਬਾਰ ਤੇ ਸਜਾਵਾਂਗੇ, ਮਾਈ ਨੂੰ ਅਰਪਿਤ ਕਰਾਂਗੇ, ਸਾਰੇ ਸਾਲ ਦੀਆਂ ਭੁੱਲਾਂ ਚੁੱਕਾਂ ਮਾਫ ਕਰਵਾਵਾਂਗੇ। ਜੈਕਾਰਾ chintpurni ਮਾਈ ਦਾ, ਬੋਲ ਸਾਚੇ।